ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਦੇਸੀਆਂ ਲਈ ਇੱਕ ਬਿਲਕੁਲ ਨਵੀਂ ਗੱਲ ਲੈ ਕੇ ਸਾਡੇ ਵੀਰ DEEPA BHARTA ਆ ਰਹੇ। ਆਓ ਸਾਰੇ ਸੁਣੀਏ।
ਹਾਂਜੀ, ਧਿਆਨ ਦੇਣਾ ਜੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰੋਂ ਆਏ ਸੀ, ਆ ਕੇ ਪਰਦੇਸ ਵਿੱਚ ਡੇਰੇ ਲਾਏ ਸੀ। ਵਿਛੋੜਿਆਂ ਦਾ ਸ਼ਿਕਵਾ ਤਾਂ ਨਿੱਤ ਰਹਿੰਦਾ ਸੀ, ਬਹੁਤ ਜ਼ਿਆਦਾ ਉਧਰ ਆ ਚਿੱਤ ਰਹਿੰਦਾ ਸੀ। ਰੋ ਰੋ ਕੇ ਜਦੋਂ ਪਹਿਲੀ ਚਿੱਠੀ ਲਿਖੀ ਸੀ, ਕੱਲੇ ਕੱਲੇ ਅੱਖਰ ਚੋਂ ਮਾਂ ਦਿਖੀ ਸੀ। ਚੰਦਰੀਆਂ ਯਾਦਾਂ ਅਥਰੂ ਵਹਾਏ ਸੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰੋਂ ਆਏ ਸੀ, ਆ ਕੇ ਪਰਦੇਸ ਵਿੱਚ ਡੇਰੇ ਲਾਏ ਸੀ। ਜਦੋਂ ਪਿੰਡ ਸੀ ਉਦੋਂ ਹਾਲਾਤ ਕੀ ਸੀ? ਬਹੁਤ ਜ਼ਿਆਦਾ ਹਾਲਤ ਉਦਾਸ ਰਹਿੰਦੀ ਸੀ, ਹਰ ਵੇਲੇ ਇਹੀ ਅਰਦਾਸ ਰਹਿੰਦੀ ਸੀ। ਸਾਨੂੰ ਇਸ ਨਰਕ ਚੋਂ ਕੱਢ ਓਏ ਰੱਬਾ, ਬਾਹਰਲੇ ਮੁਲਕ ਝੰਡਾ ਗੱਡ ਓਏ ਰੱਬਾ। ਜਿੱਥੇ ਲੜ ਲੜ ਕੇ ਪੁਗਾਇਆ ਹਿੰਡ ਨੂੰ, ਘੜੀ ਮੁੜੀ ਖਿਆਲ ਜਾਂਦੇ ਉਸੇ ਪਿੰਡ ਨੂੰ, ਜਿਹੜੇ ਪਿੰਡ ਵਿੱਚ ਅਸੀਂ ਜੰਮੇ ਜਾਏ ਸੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰੋਂ ਆਏ ਸੀ, ਆ ਕੇ ਪਰਦੇਸ ਵਿੱਚ ਡੇਰੇ ਲਾਏ ਸੀ। ਅੱਜ ਵੀ ਚੜ੍ਹਾਈ ਓਮ ਕੱਟ ਪੀਸ ਦੀ, ਪਾਲ ਟੇਲਰ ਦੀ ਕਿਹੜਾ ਕਰੂ ਰੀਸ ਜੀ। ਰਾਜਾ ਲੱਕੀ ਗੌਤਮ ਅਸੀਂ ਬੂਟ ਵੇਚਦੇ, ਸੁਰਿੰਦਰਾ ਕਲੋਥ ਵਾਲੇ ਸੂਟ ਵੇਚਦੇ। ਯਾਰੀਆਂ ਦਾ ਚਿੱਤ 'ਚ ਸਰੂਰ ਬਹੁਤ ਸੀ, ਗੋਗਾ ਪੇਂਟਰ ਵੀ ਮਸ਼ਹੂਰ ਬਹੁਤ ਸੀ। ਚੇਤਕ ਤੇ ਜੀਤੋ ਨੰਬਰ ਲਿਖਾਏ ਸੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰ ਆਏ ਸੀ, ਆਰੀਆ ਕਾਲਜ ਆ ਕੇ ਡੇਰੇ ਲਾਏ ਸੀ। ਸਾਰਾ ਨਵਾਂ ਸ਼ਹਿਰ ਹੀ ਤਾਂ ਅੱਖਾਂ ਵਿੱਚ ਹੈ, ਆਰੀਆ ਕਾਲਜ ਪਾਈ ਜਾਂਦਾ ਖਿੱਚ ਹੈ। ਸਿੰਬਲੀ ਤੋਂ ਆਉਂਦੇ ਜਮਾ ਕੋਠੀ ਰੋਡ ਤੇ, ਜਲੇਬੀਆਂ ਵਾਲਾ ਸੀ ਭਾਈਆ ਉਸੇ ਮੋੜ ਤੇ। ਹੋ ਸਿੰਬਲੀ ਤੋਂ ਆਉਂਦੇ ਜਮਾ ਕੋਠੀ ਰੋਡ ਤੇ, ਜਲੇਬੀਆਂ ਵਾਲਾ ਸੀ ਭਾਈਆ ਉਸੇ ਮੋੜ ਤੇ। ਦੀਪਾ ਜਿਹੜੇ ਦਿਨ ਦਾ ਜਹਾਜ਼ੇ ਬਹਿ ਗਿਆ, ਸਾਰਾ ਕੁਝ ਯਾਰੋ ਯਾਦਾਂ ਵਿੱਚ ਰਹਿ ਗਿਆ। ਖੁਸ਼ੀਆਂ ਨੂੰ ਆਪ ਹੱਥੀਂ ਜੰਦੇ ਲਾਏ ਸੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰੋਂ ਆਏ ਸੀ, ਆ ਕੇ ਪਰਦੇਸ ਵਿੱਚ ਡੇਰੇ ਲਾਏ ਸੀ।
ਮਿਲ ਗਏ ਸੀ ਕਈ ਮੁੰਡੇ ਪਿੰਡਾਂ ਕੋਲ ਦੇ, ਪਿੰਡੇ ਹਾਂ ਚੋਂ ਪਿੰਡਾਂ ਵਾਲੀ ਮਹਿਕ ਟੋਲਦੇ। ਉਹ ਮਿਲ ਗਏ ਸੀ ਕਈ ਮੁੰਡੇ ਪਿੰਡਾਂ ਕੋਲ ਦੇ, ਪਿੰਡੇ ਹਾਂ ਚੋਂ ਪਿੰਡਾਂ ਵਾਲੀ ਮਹਿਕ ਟੋਲਦੇ। ਅੱਜ ਪਤਾ ਲੱਗਾ ਮੁੱਲ ਪਾਪ ਲੈ ਲਿਆ, ਅਸੀਂ ਵੀ ਵਿਛੋੜੇ ਦਾ ਸਰਾਪ ਲੈ ਲਿਆ। ਦਿਲ ਤੇ ਦਿਮਾਗ ਵਿੱਚੋਂ ਕੱਢ ਨਹੀਂ ਹੋਣਾ, ਦੀਪੇ ਛੋਟਾ ਭਾਰਟਾ ਤਾਂ ਛੱਡ ਨਹੀਂ ਹੋਣਾ। ਹੋਰ ਕਰਦੇ ਵੀ ਕੀ, ਹਾਲਾਤਾਂ ਨੇ ਸਤਾਏ ਸੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰੋਂ ਆਏ ਸੀ, ਆ ਕੇ ਪਰਦੇਸ ਵਿੱਚ ਡੇਰੇ ਲਾਏ ਸੀ। ਨਵੇਂ ਨਵੇਂ ਜਦੋਂ ਨਵਾਂ ਸ਼ਹਿਰੋਂ ਆਏ ਸੀ, ਆ ਕੇ ਪਰਦੇਸ ਵਿੱਚ ਡੇਰੇ ਲਾਏ ਸੀ।
ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ।